ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਕੀ ਫਤਿਹ। ਅੱਜ ਦੁਆਬਾ ਹਲਚਲ ਦੇ ਮੋਹਿਤ ਸ਼ਰਮਾ ਜੀ ਆਏ ਨੇ। ਉਹਨਾਂ ਨੇ ਦੁਨੀਆ ਤੱਕ ਪੰਜਾਬ ਦੀ ਅਹਿਮੀਅਤ ਤੇ ਹਰ ਦਿਨ ਦੀ ਮਹੱਤਤਾ ਦੇ ਜਾਣਕਾਰੀ ਦੇਣ ਦੇ ਬਾਰੇ 'ਚ ਇੱਕ ਅਮ, ਲੋਕਾਂ ਤੱਕ ਪਹੁੰਚ ਬਣਾਈ ਹੈ। ਬੜੀ ਖੁਸ਼ੀ ਹੋਈ ਹੈ ਕਿ ਅੱਜ ਜਿਹੜਾ ਵਿਸਾਖੀ ਦੇ ਦਿਹਾੜੇ ਦੇ ਸੰਬੰਧ ਵਿੱਚ ਸਾਰੀ ਪੰਜਾਬੀਅਤ ਨੂੰ ਵਿਸ਼ਵ ਪੱਧਰ ਦੇ ਉੱਤੇ ਖਾਲਸਾ ਪ੍ਰਗਟ ਦਿਵਸ ਜਿਹੜਾ ਹੈ, ਉਹਦੀ ਸਮੂਹ ਸੰਗਤਾਂ ਨੂੰ, ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਹੈ। ਔਰ ਪੰਜਾਬੀ ਜਿਹੜਾ ਹੈ ਦੁਨੀਆ ਵਿੱਚ ਜਾਣਿਆ ਜਾਂਦਾ, ਕੋਈ ਤਾਰੀਫ ਦਾ ਮੁਹਤਾਜ ਨਹੀਂ ਹੈ। ਉਮੀਦ ਹੈ ਕਿ ਇਹੋ ਜਿਹੇ ਜਿਹੜੇ ਪਵਿੱਤਰ ਦਿਹਾੜੇ ਨੇ, ਉਹ ਮਨਾਉਣ ਨਾਲ ਸਾਡਾ ਵਿਰਸਾ ਜਿਹੜਾ ਹੈ ਉਹ ਕਾਇਮ ਰਹਿੰਦਾ ਹੈ, ਸਾਡੇ ਨਾਲ ਭਾਈਚਾਰਕ ਸਾਂਝ ਬਣੀ ਰਹਿੰਦੀ ਹੈ। ਔਰ ਚੌਦਾਂ ਅਪ੍ਰੈਲ ਜਿਹੜਾ ਹੈ, ਡਾਕਟਰ ਭੀਮ ਰਾਓ ਅੰਬੇਡਕਰ ਭਾਰਤ ਰਤਨ, ਉਹਨਾਂ ਦਾ ਜਨਮ ਦਿਨ ਜਿਹੜਾ ਉਹ ਸੈਲੀਬ੍ਰੇਟ ਕਰਨ ਜਾ ਰਹੇ ਹਾਂ ਤੇ ਦੇਸ਼ ਵਾਸੀਆਂ ਨੂੰ ਵਿਸ਼ਵ ਭਰ ਦੀ ਪ੍ਰਸਿੱਧ ਸ਼ਖਸੀਅਤ ਨੂੰ ਸਮਰਪਿਤ ਉਹ ਚੌਦਾਂ ਅਪ੍ਰੈਲ ਦਾ ਦਿਨ ਜਿਹੜਾ ਹੈ, ਬਾਬਾ ਸਾਹਿਬ ਨੂੰ ਯਾਦ ਯਾਦ ਕਰਨਾ ਹੈ। ਤੇ ਮੈਂ ਉਹਨਾਂ ਦੇ ਜਨਮ ਦਿਨ ਦੇ ਉੱਤੇ ਵੀ ਭਾਰਤ ਵਾਸੀਆਂ ਨੂੰ, ਪੰਜਾਬੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਔਰ ਉਹਨਾਂ ਦੇ ਜੀਵਨ ਤੋਂ ਸਾਨੂੰ ਪ੍ਰੇਰਣਾ ਲੈਣੀ ਚਾਹੀਦੀ ਆ ਤਾਂ ਕਿ ਸਾਡਾ ਦੇਸ਼ ਜਿਹੜਾ ਹੈ ਉਹ ਲੋਕਤੰਤਰ ਦਾ ਜਿਹੜਾ ਹੈ ਮਦਈ ਹੈ, ਉਹ ਬਣਿਆ ਰਹੇ ਔਰ ਭਾਰਤ ਦੀ ਜਿਹੜੀ ਸੰਸਕ੍ਰਿਤੀ ਹੈ ਉਹ ਬਚਾਉਣ ਦਾ ਯਤਨ ਕਰੀਏ। ਆਓ ਆਪਾਂ ਰਲ ਕੇ ਵਿਸਾਖੀ ਦੇ ਦਿਹਾੜੇ ਤੇ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਦੇ ਜਨਮ ਦਿਨ ਨੂੰ ਸਮਰਪਿਤ ਹੋਈਏ। ਮੈਂ ਤੁਹਾਡਾ ਆਪਣਾ ਹਰਮੇਸ਼, weight lifting coach, state awardee, Dhani ਪਿੰਡ ਤੇ ਦੁਆਬਾ ਹਲਚਲ ਦਾ ਤੇ ਸਰੋਤਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ। ਧੰਨਵਾਦ।